ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੀ ਹੋ ਜੋ ਅੰਮ੍ਰਿਤ ਵੇਲੇ ਗੁਰੂ ਘਰ ਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਨੇ ਬਖਸ਼ਿਸ਼ ਰਹਿਮਤ ਕੀਤੀ, ਹੁਕਮਨਾਮੇ ਦੀ ਦਾਤ ਬਖਸ਼ਿਸ਼ ਕੀਤੀ। ਬਿਲਾਵਲ ਰਾਗ ਦੇ ਅੰਦਰ ਪੰਜਵੇਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਠ ਸੌ ਸੈਂਤੀ ਅਤੇ ਅਠੱਤੀ ਅੰਗ ਤੇ ਸੁਭਾਈਮਾਨ ਹੈ। ਸਤਿਗੁਰੂ ਜੀ ਕਿਰਪਾ ਕਰਦੇ। ਬਿਲਾਵਲ ਮਹੱਲਾ ਪੰਜਵਾਂ। ਪ੍ਰਭ ਜਨਮ ਮਰਨ ਨਿਵਾਰ। ਹੇ ਪ੍ਰਭੂ ਜੀ, ਮੇਰਾ ਜੰਮਣ ਤੇ ਮਰਨ ਜਿਹੜਾ ਹੈ ਇਹ ਕੱਟ ਦਵੋ, ਇਹਨੂੰ ਸਵਾਰ ਦਵੋ। ਹਾਰ ਪਰਿਓ ਦੁਆਰ। ਹੇ ਸਤਿਗੁਰੂ, ਹੇ ਪਰਮੇਸ਼ਰ ਵਾਹਿਗੁਰੂ, ਮੈਂ ਸਭਨਾ ਥਾਵਾਂ ਤੋਂ ਹਾਰ ਕੇ ਤੇਰੇ ਦਰ ਦੇ ਉੱਪਰ ਆਇਆ ਹਾਂ। ਗਹਿ ਚਰਨ ਸਾਧੂ ਸੰਗ, ਤੇ ਸਾਧੂ ਦੇ ਗੁਰੂ ਦੇ ਜਿਹੜੇ ਚਰਨ ਨੇ ਉਹ ਮੈਂ ਆਪਣੇ ਹੱਥਾਂ ਦੇ ਨਾਲ ਘੁੱਟ ਕੇ ਫੜੇ, ਤੇਰੀ ਸ਼ਰਨ ਦੇ ਵਿੱਚ ਆ ਕੇ ਤੇਰੇ ਚਰਨ ਫੜ ਲਏ। ਮਨ ਮਿਸ਼ਟ ਹਰ ਹਰ ਰੰਗ। ਹੇ ਹਰੀ ਵਾਹਿਗੁਰੂ, ਸਭਨਾਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ, ਤੇਰੇ ਨਾਮ ਦਾ ਗੂੜਾ ਜਿਹੜਾ ਰੰਗ ਹੈ ਉਹ ਮੈਨੂੰ ਮਿਸ਼ਟ, ਮੇਰੇ ਮਨ ਨੂੰ ਬੜਾ ਹੀ ਮਿੱਠਾ ਜਿਹੜਾ ਹੈ ਉਹ ਲੱਗਦਾ ਤੇਰਾ ਨਾਮ ਦਾ ਰੰਗ ਜਿਹੜਾ। ਕਰ ਦਇਆ ਲਿਹੋ ਲੜ ਲਾਏ। ਹੇ ਸੁਆਮੀ ਜੀ, ਮੇਰੇ ਤੇ ਦਇਆ ਕਰਕੇ ਮੈਨੂੰ ਆਪਣੇ ਲੜ ਜਿਹੜਾ ਹੈ ਉਹ ਲਾ ਲਵੋ, ਆਪਣਾ ਪੱਲਾ ਜਿਹੜਾ ਹੈ ਉਹ ਫੜਾ ਦਵੋ। ਨਾਨਕਾ ਨਾਮ ਧਿਆਏ। ਹੇ ਨਾਨਕ, ਉਹ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਧਿਆਉਣਾ ਕਰ, ਜਪਣਾ ਕਰ। ਦੀਨਾ ਨਾਥ ਦਿਆਲ ਮੇਰੇ ਸੁਆਮੀ, ਦੀਨਾ ਨਾਥ ਦਿਆਲ। ਹੇ ਸਭਨਾਂ ਦੇ ਉੱਪਰ ਦਇਆ ਕਰਨ ਵਾਲੇ ਦਿਆਲੂ, ਹੇ ਸਭਨਾਂ ਦੇ ਮਾਲਕ ਪਰਮੇਸ਼ਰ, ਹੇ ਗਰੀਬਾਂ ਦੇ ਅਨਾਥ, ਅਨਾਥਾਂ ਦੇ ਅਨਾਥ, ਹੇ ਸਭਨਾਂ ਦੇ ਉੱਪਰ ਪਰਮੇਸ਼ਰ ਕਿਰਪਾ ਕਰਨ ਵਾਲੇ, ਜਾਚੋ ਸੰਤ ਰਵਾਲ।
ਤੇ ਮੈਨੂੰ ਆਪਣੇ ਸੰਤ ਜਨਾਂ ਦੀ ਜਿਹੜੀ ਚਰਨ ਧੂੜੀ ਹੈ ਉਹ ਕਿਰਪਾ ਕਰਕੇ ਦੇ ਦੇਵੋ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਕਿਰਪਾ ਕਰਦੇ। ਸੰਸਾਰ ਵਿਖਿਆ ਕੂਪ, ਕਹਿੰਦੇ ਹੇ ਭਾਈ, ਇਹ ਜਿਹੜਾ ਸੰਸਾਰ ਤੈਨੂੰ ਬੜਾ ਸੁੰਦਰ ਲੱਗਦਾ, ਬੜਾ ਸੋਹਣਾ ਲੱਗਦਾ, ਪਰ ਇਹ ਵਿਖਿਆ ਜ਼ਹਿਰ ਕੂਪ, ਜ਼ਹਿਰ ਦਾ ਖੂਹ ਸਮਝ ਲੈ। ਇਹ ਸੰਸਾਰ ਨੂੰ ਮੰਨਣਾ ਕਰ ਵੀ ਇਹ ਜ਼ਹਿਰ ਦੀ ਨਿਆਈ ਹੈ। ਤਮ ਅਗਿਆਨ ਮੋਹਤ ਕੂਪ, ਤੇ ਬੇਨਤੀ ਕਰ ਹੇ ਪਰਮੇਸ਼ਰ, ਮੈਂ ਅਗਿਆਨਤਾ ਦੇ ਮੋਹ ਦੇ ਵਿੱਚ ਪੈ ਕੇ ਇਸ ਤਰ੍ਹਾਂ ਜਿਵੇਂ ਘੁੱਪ ਹਨੇਰੇ ਦੇ ਵਿੱਚ ਗਵਾਚਾ ਹੁੰਦਾ, ਇਸ ਤਰ੍ਹਾਂ ਦੀ ਮੇਰੀ ਹਾਲਤ ਹੈ। ਮੈਨੂੰ ਕਿਸੇ ਪ੍ਰਕਾਰ ਦਾ ਗਿਆਨ ਨਹੀਂ, ਚਾਨਣ ਨਹੀਂ, ਮੈਂ ਅਗਿਆਨਤਾ ਦੇ ਘੁੱਪ ਹਨੇਰੇ ਦੇ ਵਿੱਚ ਫਸਿਆ। ਗਹਿ ਭੁਜਾ ਪ੍ਰਭ ਜੀ ਲੇਹੋ, ਤੇ ਬੇਨਤੀ ਕਰ ਹੇ ਪ੍ਰਭੂ ਜੀ, ਭੁਜਾ ਭੁਜਾ ਕਹਿੰਦੇ ਨੇ ਬਾਂਹ ਨੂੰ, ਕਹਿੰਦੇ ਬਾਂਹ ਫੜ ਕੇ ਸਤਿਗੁਰੂ ਜੀ, ਹੇ ਪ੍ਰਭੂ ਪਰਮੇਸ਼ਰ ਜੀ, ਮੈਨੂੰ ਬਚਾ ਲਿਓ। ਹਰ ਨਾਮ ਆਪਣਾ ਦੇਹੋ, ਮੈਨੂੰ ਆਪਣਾ ਜਿਹੜਾ ਨਾਮ ਹੈ ਉਹ ਦੇਣਾ ਕਰ ਵਾਹਿਗੁਰੂ। ਪ੍ਰਭ ਤੁਝ ਬਿਨ ਨਹੀਂ ਠਾਉ, ਹੇ ਪ੍ਰਭੂ ਜੀ, ਤੇਰੇ ਦਰ ਤੋਂ ਬਿਨਾਂ ਹੋਰ ਕੋਈ ਵੀ ਟਿਕਾਣਾ ਨਹੀਂ ਮੇਰਾ। ਨਾਨਕਾ ਬਲ ਬਲ ਜਾਓ, ਹੇ ਨਾਨਕ, ਮੈਂ ਉਹ ਪਰਮੇਸ਼ਰ ਵਾਹਿਗੁਰੂ ਜੀ ਤੋਂ ਵਾਰ-ਵਾਰ ਬਲ ਬਲ ਜਾਂਦਾ ਹਾਂ, ਕੁਰਬਾਨ ਜਾਂਦਾ। ਲੋਭ ਮੋਹ ਫਾਂਦੀ ਦੇਹ, ਇਹ ਜਿਹੜੀ ਮੇਰੀ ਦੇਹੀ ਹੈ ਇਹ ਵਿਕਾਰਾਂ ਦੇ ਵਿੱਚ ਬੱਝੀ ਹੋਈ ਹੈ, ਲੋਭ ਮੋਹ ਕਾਮ ਕ੍ਰੋਧ ਦੇ ਵਿੱਚ। ਬਿਨ ਭਜਨ ਹੋਵਤ ਖੇਹ, ਤੇ ਵਾਹਿਗੁਰੂ ਜੀ ਦੇ ਭਜਨ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਇਹ ਜਿਹੜਾ ਤਨ ਹੈ, ਇਹ ਮੇਰੀ ਦੇਹੀ ਜਿਹੜੀ ਹੈ ਖੇਹ ਹੁੰਦੀ ਜਾਂਦੀ ਹੈ, ਮਿੱਟੀ ਹੋਈ ਜਾਂਦੀ ਹੈ, ਨਾਸ ਹੋ ਰਹੀ ਹੈ। ਜਮਦੂਤ ਮਹਾ ਭਿਆਨ, ਹੇ ਵਾਹਿਗੁਰੂ, ਮੈਨੂੰ ਜਮ ਦਾ ਵੀ ਫਿਰ ਬਹੁਤ ਵੱਡਾ ਜਿਹੜਾ ਉਹ ਡਰ ਸਤਾਉਂਦਾ ਹੈ। ਚਿੱਤ ਗੁਪਤ ਕਰਮਹਿ ਜਾਨ, ਕਿਉਂਕਿ ਜਿਹੜਾ ਚਿੱਤਰ ਗੁਪਤ ਹੈ ਉਹ ਮੇਰੇ ਕਰਮਾਂ ਨੂੰ, ਮੇਰੇ ਕੀਤੇ ਹੋਏ ਕੰਮਾਂ ਨੂੰ ਚੰਗੀ ਤਰ੍ਹਾਂ ਜਾਣਦਾ, ਨੋਟ ਕਰਦਾ। ਦਿਨ ਰੈਨ ਸਾਖ ਸੁਨਾਏ, ਤੇ ਫਿਰ ਚਿੱਤਰ ਗੁਪਤ ਜਿਹੜੇ ਨੇ ਉਹ ਦਿਨ ਰਾਤ ਦੇ ਜਿਹੜੇ ਮੇਰੇ ਕੰਮ ਨੇ ਉਹ ਸਾਰੇ ਸੁਣਾਉਂਦਾ, ਲਿਖਦਾ। ਨਾਨਕਾ ਹਰ ਸ਼ਰਨਾਏ, ਹੇ ਨਾਨਕ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਮੇਰੇ ਤੇ ਕਿਰਪਾ ਰਹਿਮਤ ਕਰ।
ਮੈਨੂੰ ਜੰਮਣ ਮਰਨ ਦੇ ਗੇੜ ਤੋਂ ਬਚਾ ਲਵੋ, ਮੇਰੇ ਵਿਕਾਰ ਜਿਹੜੇ ਨੇ ਉਹ ਕੱਟ ਦਵੋ ਤੇ ਮੇਰੇ ਤੇ ਰਹਿਮਤ ਕਰਨੀ ਸਤਿਗੁਰੂ ਜੀ। ਆਓ ਅਸੀਂ ਵੀ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ, ਸਾਡੇ ਤੇ ਵੀ ਸਤਿਗੁਰੂ ਜੀ ਕਿਰਪਾ ਕਰਨ, ਨਾਮ ਦਾ ਕਿਣਕਾ ਸਾਡੀ ਝੋਲੀ 'ਚ ਪਾ ਦੇਣ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।